ਸਾਡੇ ਪੰਜਾਬ ਦੇ ਵਿੱਚ ਇੱਕ ਕਹਾਵਤ ਆ ਕਿ ਨਾ ਤਿੰਨਾਂ ਚੋਂ, ਨਾ ਤੇਰਾਂ ਚੋਂ ਤੇ ਨਾ ਗਿੜਕਾਂ ਚੋਂ ਤੇ ਨਾ ਬੇਰਾਂ ਚੋਂ। ਕੱਲ ਇੱਕ ਵੀਡੀਓ ਆ ਜਿਹੜੀ ਉਹ ਵਾਇਰਲ ਹੋਈ ਤੇ ਉਸ ਵੀਡੀਓ ਦੇ ਵਿੱਚ ਦਿੱਲੀ ਤੋਂ ਦਰਕਾਰੇ ਹੋਏ ਮਨੀਸ਼ ਸਿਸੋਦੀਆ, ਜੋ ਕਿ ਸਿੱਖਿਆ ਮੰਤਰੀ ਰਹੇ ਉੱਥੋਂ ਦੇ, ਉਹਨਾਂ ਵੱਲੋਂ ਇੱਕ ਬਿਆਨ ਆ ਜਿਹੜਾ ਉਹ ਪੰਜਾਬ ਦੇ ਲੋਕਾਂ ਨੂੰ ਲਲਕਾਰਨ ਵਾਲਾ ਜਿਹੜਾ ਉਹ ਦਾਗਿਆ ਜਾਂਦਾ ਹੈਗਾ। ਤੇ ਵੱਖਰੇ ਵੱਖਰੇ ਲੋਕਾਂ ਨੇ ਆਪਣੇ ਆਪਣੇ ਪ੍ਰਤੀਕਰਮ ਆ ਜਿਹੜੇ ਇਸ ਦੇ ਉੱਤੇ ਜ਼ਾਹਰ ਕੀਤੇ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਇਹ ਜਿਹੜਾ ਇਸ ਦੇ ਉੱਤੇ ਪ੍ਰਤੀਕਰਮ ਆ ਜਿਹੜਾ ਉਹ ਜ਼ਾਹਰ ਕੀਤਾ ਗਿਆ। ਉਹਨਾਂ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਸਾਮ, ਦਾਮ, ਦੰਡ, ਭੇਦ, ਲੜਾਈ ਝਗੜਾ, ਜੋ ਵੀ ਸੱਚ ਝੂਠ ਜੋ ਵੀ ਕਰਨਾ ਪਿਆ, ਉਸੇ ਤਰੀਕੇ ਨਾਲ ਦੁਬਾਰਾ ਪੰਜਾਬ ਦੇ ਵਿੱਚ ਅਸੀਂ ਸੱਤਾ ਦੇ ਵਿੱਚ ਕਾਬਜ਼ ਹੋਵਾਂਗੇ। ਪਰ ਗੱਲ ਇਹ ਹੈਗੀ ਆ, ਇਹ ਵੀ ਦੇਖਣ ਵਾਲੀ ਗੱਲ ਆ ਕਿ ਮੈਂ ਪਹਿਲਾਂ ਹੀ ਤੁਹਾਡੇ ਨਾਲ ਇੱਕ ਮੁਹਾਵਰਾ ਜਿਹੜਾ ਉਹ ਸਾਂਝਾ ਕੀਤਾ ਕਿ ਨਾ ਤਿੰਨਾਂ ਚੋਂ, ਨਾ ਤੇਰਾਂ ਚੋਂ ਤੇ ਨਾ ਗਿੜਕਾਂ ਚੋਂ, ਨਾ ਬੇਰਾਂ ਚੋਂ। ਪੰਜਾਬ ਦੀ ਸੱਤਾ ਦੇ ਵਿੱਚ ਉਹਨਾਂ ਲੋਕਾਂ ਦੀ ਨਾਮ, ਉਹਨਾਂ ਦੇ ਜੋ ਸੁਪਰੀਮੋ ਆ ਕੇਜਰੀਵਾਲ ਜੀ, ਨਾ ਤਾਂ ਉਹਨਾਂ ਕੋਲੇ ਕੋਈ ਵੀ, ਨਾ ਤਾਂ ਕੋਈ ਵਿਧਾਨਕ ਅਹੁਦਾ ਤੇ ਨਾ ਹੀ ਕੋਈ ਸੰਵਿਧਾਨਿਕ ਅਹੁਦਾ ਹੈਗਾ, ਨਾ ਹੀ ਉਹ ਮੈਂਬਰ ਆ ਇੱਥੋਂ ਦੇ ਕਿਸੇ ਪਿੰਡ ਦੇ ਤੇ ਨਾ ਹੀ ਸਰਪੰਚ ਆ, ਨਾ ਹੀ ਵਿਧਾਇਕ ਆ, ਨਾ ਹੀ ਐਮਪੀ ਆ। ਪਰ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਮੋਢਿਆਂ ਦੇ ਉੱਤੇ ਚੜ੍ਹ ਚੜ੍ਹ ਕੇ ਆ ਜਿਹੜੇ ਇਸ ਤਰ੍ਹਾਂ ਦੇ ਬਿਆਨ ਆ ਜਿਹੜੇ ਉਹ ਦਾਗੇ ਜਾ ਰਹੇ ਹੈਗੇ ਆ। ਸੋ ਕਿਤੇ ਨਾ ਕਿਤੇ ਇਸ ਵਿਸ਼ੇ ਦੇ ਬਾਰੇ ਆ ਜਿਹੜਾ ਗੱਲ ਕਰਨੀ, ਪੰਜਾਬੀਆਂ ਨੂੰ ਸਿਰ ਜੋੜ ਕੇ ਇਸ ਜੋ ਗੰਭੀਰ ਤਰ੍ਹਾਂ ਦਾ ਇਹ ਬਿਆਨਬਾਜ਼ੀ ਆ ਰਹੀ ਹੈਗੀ, ਇਸ ਦੇ ਉੱਤੇ ਪੰਜਾਬੀਆਂ ਨੂੰ ਕਿਤੇ ਨਾ ਕਿਤੇ ਸਿਰ ਜੋੜ ਕੇ ਗੱਲ ਕਰਨ ਦੀ ਜਿਹੜੀ ਅੱਜ ਇਸ ਟਾਈਮ ਜ਼ਰੂਰਤ ਆ। ਤੇ ਦੂਸਰੀ ਗੱਲ ਇਹ ਵੀ ਹੈਗੀ ਕਿ ਆਮ ਆਦਮੀ ਪਾਰਟੀ ਕਿਸ ਤਰੀਕੇ ਨਾਲ ਪਹਿਲਾਂ ਸੱਤਾ ਦੇ ਵਿੱਚ ਆਈ, ਚਲੋ ਇੱਕ ਤਰ੍ਹਾਂ ਦੀ ਹਵਾ ਬਣ ਗਈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਕਿਸ ਤਰ੍ਹਾਂ ਦੀ ਹਵਾ ਹੈਗੀ ਆ ਉਹ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਸਭ ਤੋਂ ਵੱਡੀ ਯੂ ਟਰਨ ਵਾਲੀ ਇਹ ਸਰਕਾਰ ਬਣ ਚੁੱਕੀ ਆ। ਤੇ ਪਰ ਅੱਜ ਨਾਲ ਹੀ ਆ ਜਿਹੜਾ ਇਸ ਗੰਭੀਰ ਗੱਲ ਦੇ ਨਾਲ ਨਾਲ ਆ ਜਿਹੜਾ ਤੁਹਾਡੇ ਨਾਲ ਇੱਕ ਖਬਰ ਆ ਜਿਹੜੀ ਜੋ ਕੱਲ ਦਬ ਕੇ ਰਹਿ ਗਈ, ਕਿਉਂਕਿ ਜੋ ਪ੍ਰੋਟੈਸਟ ਹੋਇਆ ਕੱਲ ਬੇਰੁਜ਼ਗਾਰਾਂ ਦਾ, ਉਸ ਪ੍ਰੋਟੈਸਟ ਦੇ ਦੌਰਾਨ ਆ ਜਿਹੜਾ ਕੱਲ ਉੱਥੇ ਕੋਈ ਵੀ ਮੀਡੀਆ ਕਰਮੀ ਹੈ ਜਿਹੜਾ ਉਹ ਪਹੁੰਚ ਨਹੀਂ ਪਾਇਆਗਾ ਤੇ ਸਾਡੇ ਕੋਲੇ ਵੀ ਜੋ ਤਸਵੀਰਾਂ ਪਹੁੰਚੀਆਂ ਹੈਗੀਆਂ ਉਹ ਕਿਤੇ ਨਾ ਕਿਤੇ ਬੇਰੁਜ਼ਗਾਰਾਂ ਵੱਲੋਂ ਖਿੱਚੀਆਂ ਹੋਈਆਂ ਜਾਂ ਫਿਰ ਆਮ ਲੋਕ ਕਿਤੇ ਜਾ ਰਹੇ ਸੀਗੇ ਉਹਨਾਂ ਵੱਲੋਂ ਕਿਤੇ ਨਾ ਕਿਤੇ ਇਹ ਤਸਵੀਰਾਂ ਜਿਹੜੀਆਂ ਵੀਡੀਓਗ੍ਰਾਫੀ ਹੈ ਜਿਹੜੀ ਉਹ ਕੀਤੀ ਗਈ ਆ। ਤੇ ਕੱਲ ਬੇਰੁਜ਼ਗਾਰਾਂ ਨੂੰ ਨਾਲ ਆ ਜੋ ਧੱਕਾ ਕੀਤਾ ਗਿਆ ਆਜ਼ਾਦੀ ਦਿਹਾੜੇ ਦੇ ਉੱਤੇ, ਤੇ ਵੱਡਾ ਪ੍ਰਸ਼ਨ ਚਿੰਨ੍ਹ ਆ ਜਿਹੜਾ ਉਹ ਸਾਡੀ ਆਜ਼ਾਦੀ ਦੇ ਉੱਤੇ ਆ, ਕਿਉਂਕਿ ਆਪਾਂ ਕਹਿਣ ਨੂੰ ਆਜ਼ਾਦ ਹੋ ਗਏ ਆ, ਅਸੀਂ ਆਜ਼ਾਦ ਆ, ਆਜ਼ਾਦ ਦੇਸ਼ ਆ, ਆਜ਼ਾਦ ਹਵਾ ਦੇ ਵਿੱਚ ਸਾਹ ਲੈ ਰਹੇ ਆ, ਪਰ ਕੀ ਜੋ ਅੰਗਰੇਜ਼ਾਂ ਵੇਲੇ ਜ਼ੁਲਮ ਹੁੰਦਾ ਸੀਗਾ, ਕੀ ਹੁਣ ਇਸ ਟਾਈਮ ਨਹੀਂ ਹੋ ਰਿਹਾ ਹੈਗਾ? ਕੀ ਹੁਣ ਮਾੜੇ ਬੰਦੇ ਦੀ ਆ ਜਿਹੜੀ ਜਾ ਕੇ ਥਾਣੇ ਦਰਬਾਰੇ ਉਸ ਤਰ੍ਹਾਂ ਦੀ ਪੁੱਗਤ ਹੈਗੀ ਆ ਕਿ ਅੰਗਰੇਜ਼ਾਂ ਵੇਲੇ ਉਸ ਤਰ੍ਹਾਂ ਦੀ ਪੁੱਗਤ ਸੀ? ਯਾਨੀ ਕਿ ਸਭ ਕੁਝ ਅੰਗਰੇਜ਼ਾਂ ਵੇਲੇ ਵਾਲਾ ਹੋ ਰਿਹਾ ਹੈਗਾ। ਮਾੜੇ ਦੀ ਕੋਈ ਆਵਾਜ਼ ਨਹੀਂ ਬੁਲੰਦ ਹੋ ਰਹੀ ਗੀ, ਮਾੜੇ ਦੀ ਆਵਾਜ਼ ਆ ਜਿਹੜੀ ਲਗਾਤਾਰ ਦਬਾਈ ਜਾ ਰਹੀ ਹੈਗੀ ਆ। ਇਸੇ ਤਰੀਕੇ ਦੇ ਨਾਲ ਬੇਰੁਜ਼ਗਾਰਾਂ ਦੀ ਕੱਲ ਆਵਾਜ਼ ਆ ਜਿਹੜੀ ਉਹ ਬੰਦ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ। ਕੱਲ ਆਜ਼ਾਦੀ ਦਿਵਸ ਮੌਕੇ ਸਮੁੱਚੇ ਪੰਜਾਬ ਅੰਦਰ ਰੁਜ਼ਗਾਰ ਪ੍ਰਾਪਤੀ ਲਈ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕਰਦੇ ਸਥਾਨਕ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਪੱਕਾ ਮੋਰਚਾ ਲਗਾ ਕੇ ਬੈਠੇ ਬੇਰੁਜ਼ਗਾਰਾਂ ਨੂੰ ਆਜ਼ਾਦੀ ਦਿਹਾੜੇ ਤੋਂ ਇੱਕ ਦਿਨ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ। ਬੇਰੁਜ਼ਗਾਰ ਸਾਂਝਾ ਮੋਰਚਾ ਦੇ ਕਨਵੀਨਰ ਸੁਖਵਿੰਦਰ ਸਿੰਘ ਢਿੱਲਵਾਂ ਦੀ ਅਗਵਾਈ ਵਿੱਚ ਬੈਠੇ ਬੇਰੁਜ਼ਗਾਰਾਂ ਨੂੰ ਡੀਐਸਪੀ ਸੁਖਦੇਵ ਸਿੰਘ ਦੀ ਅਗਵਾਈ ਵਿੱਚ ਪੁਲਿਸ ਦੀ ਗੱਡੀ ਨੇ ਢਾਹ ਕੇ ਧੂਹ ਕੇ ਆ ਜਿਹੜਾ ਉਹ ਬੱਸ ਦੇ ਵਿੱਚ ਸੁੱਟ ਲਿਆ ਅਤੇ ਵੀਹ ਬੇਰੁਜ਼ਗਾਰਾਂ ਨੂੰ ਕਿਸੇ ਅਣਦੱਸੀ ਜਗ੍ਹਾ ਉੱਪਰ ਲਿਜਾਇਆ ਗਿਆ, ਜਿਸ ਬਾਰੇ ਬੇਰੁਜ਼ਗਾਰਾਂ ਦੇ ਸਾਥੀਆਂ, ਭਰਾਤਰੀ ਜਥੇਬੰਦੀਆਂ ਅਤੇ ਮੀਡੀਆ ਤੱਕ ਨੂੰ ਵੀ ਜਾਣਕਾਰੀ ਨਹੀਂ ਪਹੁੰਚਣ ਦਿੱਤੀ। ਆਗੂ ਸੁਖਵਿੰਦਰ ਸਿੰਘ ਢਿੱਲਵਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਬੇਰੁਜ਼ਗਾਰ ਸਾਂਝੇ ਮੋਰਚੇ ਦਾ ਪੱਕਾ ਧਰਨਾ ਮੁੱਖ ਮੰਤਰੀ ਦੀ ਸਥਾਨਕ ਰਿਹਾਇਸ਼ ਨੇੜੇ ਲਾਉਣ ਦੀ ਯੋਜਨਾ ਸੀ, ਪਰੰਤੂ ਬਰਸਾਤ ਦੇ ਮੌਸਮ ਨੂੰ ਵੇਖਦੇ ਹੋਏ ਫੈਸਲਾ ਬਦਲ ਕੇ ਕਰੀਬ ਦੋ ਵਜੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਗੇਟ ਅੱਗੇ ਮੋਰਚਾ ਲਗਾ ਦਿੱਤਾ ਗਿਆ, ਜਿੱਥੇ ਅਜੇ ਕਰੀਬ ਦੋ ਦਰਜਨ ਬੇਰੁਜ਼ਗਾਰ ਹੀ ਪਹੁੰਚੇ ਸਨ ਤਾਂ ਇੱਕ ਘੰਟੇ ਬਾਅਦ ਹੀ ਵੱਡੀ ਗਿਣਤੀ ਵਿੱਚ ਆਈ ਪੁਲਿਸ ਨੇ ਬੇਰੁਜ਼ਗਾਰਾਂ ਨੂੰ ਧੂਹ ਕੇ ਬੱਸ ਵਿੱਚ ਸੁੱਟ ਲਿਆ ਅਤੇ ਬੇਰੁਜ਼ਗਾਰਾਂ ਦੇ ਫੋਨ ਬੰਦ ਕਰਕੇ ਕਬਜ਼ੇ ਵਿੱਚ ਕਰ ਲਏ। ਇਸ ਉਪਰੰਤ ਬੇਰੁਜ਼ਗਾਰਾਂ ਨੂੰ ਪੁਲਿਸ ਥਾਣਾ ਦਿੜਬਾ ਵਿਖੇ ਲਿਜਾਇਆ ਗਿਆ, ਜਿੱਥੇ ਕਰੀਬ ਛੇ ਵਜੇ ਮੁੜ ਬੱਸਾਂ ਵਿੱਚ ਬਿਠਾ ਕੇ ਸਥਾਨਕ ਥਾਣਾ ਸਿਟੀ ਵਿੱਚ ਲਿਆਂਦਾ ਗਿਆ ਅਤੇ ਪਰਚੇ ਦਰਜ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਉਧਰ ਬੇਰੁਜ਼ਗਾਰ ਗੁਪਤ ਐਕਸ਼ਨ ਲਈ ਯੋਜਨਾ ਬਣਾ ਰਹੇ ਸਨ ਅਤੇ ਇਸ ਦੀ ਭਿਣਕ ਭਰਾਤਰੀ ਜਥੇਬੰਦੀਆਂ ਨੂੰ ਮਿਲ ਗਈ। ਉਹਨਾਂ ਪੁਲਿਸ ਨਾਲ ਤਾਲਮੇਲ ਕੀਤਾ ਤਾਂ ਪੁਲਿਸ ਪ੍ਰਸ਼ਾਸਨ ਨੇ ਦਬਾਅ ਹੇਠ ਦੇਰ ਰਾਤ ਕਰੀਬ ਦਸ ਵਜੇ ਮੋਰਚੇ ਦੇ ਕਨਵੀਨਰ ਰਮਨ ਕੁਮਾਰ ਮਲੋਟ ਅਤੇ ਹਰਜਿੰਦਰ ਸਿੰਘ ਝੁਨੀਰ ਦੀਆਂ ਕੋਸ਼ਿਸ਼ਾਂ ਸਦਕਾ ਬੇਰੁਜ਼ਗਾਰਾਂ ਨੂੰ ਬਿਨਾਂ ਸ਼ਰਤ ਰਿਹਾ ਕਰ ਦਿੱਤਾ ਗਿਆ। ਸਰਦਾਰ ਢਿੱਲਵਾਂ ਨੇ ਦੱਸਿਆ ਕਿ ਆਜ਼ਾਦੀ ਦਿਵਸ ਮੌਕੇ ਬੇਰੁਜ਼ਗਾਰਾਂ ਨੂੰ ਮੁੜ ਗੁਲਾਮ ਹੋਣ ਦਾ ਅਹਿਸਾਸ ਕਰਵਾਇਆ ਅਤੇ ਸਥਾਨਕ ਪੁਲਿਸ ਪ੍ਰਸ਼ਾਸਨ ਦੇ ਅਸੱਭਿਅਕ ਵਰਤਾਓ ਦੇ ਦੋਸ਼ ਲਗਾਏ। ਉਹਨਾਂ ਦੱਸਿਆ ਕਿ ਤਿੰਨ ਬੇਰੁਜ਼ਗਾਰ ਲੜਕੀਆਂ ਸਮੇਤ ਸੂਬਾ ਆਗੂ ਅਮਨ ਸੇਖਾ, ਪਲਵਿੰਦਰ ਸਿੰਘ, ਪਰਮਜੀਤ ਸਿੰਘ, ਰੁਪਿੰਦਰ ਸਿੰਘ ਆਦਿ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੋਸ਼ ਲਗਾਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਵਾ ਤਿੰਨ ਸਾਲਾਂ ਵਿੱਚ ਇੱਕ ਵੀ ਪੋਸਟ ਸਿੱਖਿਆ ਵਿਭਾਗ ਅਤੇ ਸਿਹਤ ਵਿਭਾਗ ਵਿੱਚ ਨਹੀਂ ਕੱਢੀ, ਸਗੋਂ ਪਹਿਲਾਂ ਤੋਂ ਜਾਰੀ ਛੇ ਸੌ ਛਿਆਲੀ ਪੀਟੀਆਈ, ਤਿੰਨ ਸੌ ਤਰਤਾਲੀ ਲੈਕਚਰਾਰ, ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਦੀਆਂ ਭਰਤੀਆਂ ਜਿਹੜੀਆਂ ਉਹ ਰੱਦ ਲਾਜ਼ਮੀ ਕੀਤੀਆਂ। ਉਹਨਾਂ ਦੱਸਿਆ ਕਿ ਸਿਹਤ ਵਿਭਾਗ ਵਿੱਚ ਜਾਰੀ ਅੱਠ ਸੌ ਬਾਈ ਪੋਸਟਾਂ ਵਿੱਚ ਮਲਟੀਪਰਪਜ਼ ਹੈਲਥ ਵਰਕਰ ਦੀਆਂ ਪੁਰਸ਼ ਦੀਆਂ ਦੋ ਸੌ ਸੱਤਰ ਪੋਸਟਾਂ ਦਾ ਇਸ਼ਤਿਹਾਰ ਕਰੀਬ ਪੰਜ ਸਾਲਾਂ ਬਾਅਦ ਜਾਰੀ ਹੋਇਆ ਹੈ। ਇਸ ਲਈ ਇੰਨੇ ਲੰਮੇ ਅਰਸੇ ਦੌਰਾਨ ਹਜ਼ਾਰਾਂ ਬੇਰੁਜ਼ਗਾਰ ਭਰਤੀ ਲਈ ਮਿੱਥੀ ਉਮਰ ਹੱਦ ਲੰਘਾ ਚੁੱਕੇ ਹਨ। ਉਹਨਾਂ ਪੀੜਤ ਬੇਰੁਜ਼ਗਾਰਾਂ ਨੂੰ ਉਮਰ ਹੱਦ ਵਿੱਚ ਕੋਈ ਛੋਟ ਨਹੀਂ ਦਿੱਤੀ ਗਈ, ਜਦਕਿ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਨੇ ਅਨੇਕਾਂ ਥਾਵਾਂ ਉੱਤੇ ਐਲਾਨ ਕੀਤਾ ਕਿ ਉਹਨਾਂ ਦੀ ਸਰਕਾਰ ਕਾਨੂੰਨ ਵਿੱਚ ਸੋਧ ਕਰਕੇ ਪੀੜਤਾਂ ਮੌਕਾ ਪ੍ਰਦਾਨ ਕਰੇਗੀ।
ਉਹਨਾਂ ਅੱਗੇ ਦੱਸਿਆ ਕਿ ਸਿੱਖਿਆ ਵਿਭਾਗ ਵਿੱਚ ਸਿਰਫ ਇੱਕ ਭਰਤੀ ਛੱਤੀ ਸੌ ਪੋਸਟਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਾਰੀ ਕੀਤੀ, ਜਿਸ ਵਿੱਚੋਂ ਦੋ ਹਜ਼ਾਰ ਪੀਟੀਆਈ ਅਧਿਆਪਕਾਂ ਦੀਆਂ ਪੋਸਟਾਂ ਨੂੰ ਮੁੜ ਰੱਦ ਕਰ ਦਿੱਤਾ ਹੈ ਅਤੇ ਮਾਸਟਰ ਕਾਡਰ ਦੇ ਸਪੈਸ਼ਲ ਅਧਿਆਪਕਾਂ ਦੀ ਭਰਤੀ ਵਿੱਚ ਬੇਤੁਕੀ ਸ਼ਰਤ ਗ੍ਰੈਜੂਏਸ਼ਨ ਵਿੱਚੋਂ ਪਚਵੰਜਾ ਪਰਸੈਂਟ ਲਾਜ਼ਮੀ ਅੰਕ ਰੱਦ ਕਰਨ ਦੀ ਬਜਾਏ ਮੁੜ ਤੋਂ ਲਾਗੂ ਕਰ ਦਿੱਤਾ ਹੈ। ਉਹਨਾਂ ਅੱਗੇ ਦੱਸਿਆ ਕਿ ਉਪਰੋਕਤ ਮੰਗਾਂ ਲਈ ਆਉਂਦੇ ਦਿਨਾਂ ਵਿੱਚ ਮੁੜ ਪੱਕਾ ਮੋਰਚਾ ਸ਼ੁਰੂ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਅਤੇ ਭਰਤੀ ਕੈਲੰਡਰ ਦੇ ਦਾਅਵੇ ਹਵਾ ਵਿੱਚ ਉੱਡ ਗਏ ਹਨ, ਜਿਸ ਦਾ ਬੇਰੁਜ਼ਗਾਰਾਂ ਵੱਲੋਂ ਪਰਦਾ ਚਾਕ ਕੀਤਾ ਜਾ ਰਿਹਾ ਹੈ। ਇਸ ਲਈ ਪੰਜਾਬ ਸਰਕਾਰ ਬੁਖਲਾਹਟ ਵਿੱਚ ਆ ਕੇ ਬੇਰੁਜ਼ਗਾਰਾਂ ਦੇ ਜਮਹੂਰੀ ਹੱਕਾਂ ਉੱਤੇ ਡਾਕੇ ਮਾਰ ਰਹੀ ਹੈ, ਜਿਸ ਦਾ ਮੂੰਹ ਤੋੜਵਾਂ ਜਵਾਬ ਆ ਜਿਹੜਾ ਉਹ ਦਿੱਤਾ ਜਾਵੇਗਾ। ਸੋ ਇਸ ਤਰੀਕੇ ਕੱਲ ਇਹ ਖਬਰ ਆ ਜਿਹੜੀ ਉਹ ਦਬ ਕੇ ਰਹਿ ਗਈ ਸੀਗੀ। ਸਾਡੀ ਕੋਸ਼ਿਸ਼ ਸੀ, ਸਾਡੇ ਤੀਕ ਆ ਜਿਹੜੀ ਅੱਜ ਇਹ ਖਬਰ ਪਹੁੰਚੀ ਆ ਤੇ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨੀ ਚਾਹੁੰਦੇ ਸੀਗੇ। ਆਜ਼ਾਦੀ ਦਿਹਾੜੇ ਦੇ ਉੱਤੇ ਬੇਰੁਜ਼ਗਾਰਾਂ ਨੂੰ ਕੱਲ ਗੁਲਾਮੀ ਦਾ ਜਿਹੜਾ ਉਹ ਅਹਿਸਾਸ ਕਰਵਾਇਆ ਗਿਆ, ਇਹ ਗੱਲ ਆ ਜਿਹੜੀ ਤੁਹਾਡੇ ਤੀਕ ਪਹੁੰਚੇ। ਉਮੀਦ ਕਰਦੇ ਆ ਇਹ ਸਾਡੀ ਕੋਸ਼ਿਸ਼ ਆ ਜਿਹੜੀ ਤੁਹਾਨੂੰ ਚੰਗੀ ਲੱਗ ਰਹੀ ਹੋਊਗੀ। ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣਾ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।